ਜਿਹੜਾ ਅੱਜ ਦਲਿਤਾਂ ਦੇ ਨਾਲ ਇੱਕ ਜਾਤ ਕਰਕੇ ਅੱਡ ਵਿਤਕਰਾ ਹੁੰਦਾ, ਪਰ ਉਹਨਾਂ ਕੋਲੇ ਜ਼ਮੀਨ ਨਾ ਹੋਣ ਕਰਕੇ ਉਹਨਾਂ ਦੀਆਂ ਔਰਤਾਂ ਨੂੰ ਬਹੁਤ ਕੁਝ ਸਹਿਣਾ ਪੈਂਦਾ ਹੈ।
ਨਹੀਂ ਚੱਲਣੀ। ਸਾਡੇ ਜ਼ਮੀਨ ਦੇ ਲਈ ਸਾਨੂੰ ਕ੍ਰੈਡਿਟ ਮੁਹੱਈਆ ਕਰਾਇਆ ਜਾਏ, ਬੈਂਕਾਂ ਤੋਂ ਸਸਤੇ ਲੋਨ ਦਿੱਤੇ ਜਾਣ, ਕੰਧਾਂ ਦੀ ਵੰਡ ਹੋਵੇ, ਜਿੰਨੇ ਵੀ ਖੇਤੀ ਕਰਨ ਦੇ ਵਾਸਤੇ ਜੋ ਨੀਚ ਹਨ, ਖਾਦਾਂ ਹਨ, ਸਪਰੇਹਾਂ, ਸਭ ਕੁਝ ਇੱਕ ਐਸੀ ਕੀਮਤ ਤੇ ਦਿੱਤਾ ਜਾਏ ਜਿਹਦੇ ਮੁਨਾਫੇ ਦੇ ਉੱਤੇ ਰੈਗੂਲੇਸ਼ਨ ਹੋਏ, ਠੱਲ ਪਾਈ ਜਾਏ।
ਇੱਥੇ ਤਾਂ ਗਿੱਧਿਆਂ 'ਚ ਬੋਲੀ ਪੈਂਦੀ ਆ ਕਿ ਹੱਥ ਸੋਚ ਕੇ ਗੰਦਲ ਨੂੰ ਪਾਈ ਨੀ, ਕਿਹੜਿਆਂ ਤੂੰ ਸਾਗ ਤੋੜਦੀ। ਇਹ ਇਸ ਕਰਕੇ ਸੁਣਨਾ ਪੈਂਦਾ ਕਿ ਇਹਨਾਂ ਲੋਕਾਂ ਦੇ ਕੋਲੇ ਜ਼ਮੀਨਾਂ ਨਹੀਂ ਹੈ। ਔਰ ਅੱਜ ਦੀ ਕਾਨਫਰੰਸ ਇਸ ਗੱਲ ਦਾ ਸੰਦੇਸ਼ ਦੇਣ ਵਾਸਤੇ ਆ ਕਿ ਆਓ ਜ਼ਮੀਨਾਂ ਦੀ ਮੁੜ ਵੰਡ ਦੇ ਵਾਸਤੇ ਸੰਘਰਸ਼ ਦੇ ਮੋਰਚੇ ਬੁਲੰਦ ਕਰੀਏ। ਔਰ ਜੇ ਇਹ ਗਰੀਬ ਲੋਕ ਆ, ਸਭ ਤੋਂ ਵੱਧ ਉਹਨਾਂ ਤੇ ਮਾਰ ਪੈਂਦੀ ਆ, ਉਹ ਬੇਜ਼ਮੀਨੇ ਹੋਣ ਕਰਕੇ ਨਾ ਚੱਜ ਦੇ ਘਰ ਬਣਾ ਸਕਦੇ ਆ, ਨਾ ਉਹਨਾਂ ਨੂੰ ਕਿਤੋਂ ਕਰਜ਼ਾ ਮਿਲਦਾ।
ਇਹ ਨਾ ਹੋਵੇ ਕਿ ਉਹ ਉਹਨਾਂ ਦੀਆਂ ਬੀਜਾਂ ਖਾਦ ਲਾ ਕੇ ਲੋਕਾਂ ਦਾ ਪੈਦਾ ਕੀਤਾ ਹੋਇਆ ਅਨਾਜ ਰੁਲਦਾ ਫਿਰੇ ਮੰਡੀਆਂ ਦੇ ਵਿੱਚ।
ਅੱਜ ਹੜ੍ਹ ਆਏ ਹੋਏ ਆ ਪੂਰੇ ਪੰਜਾਬ ਦੇ ਵਿੱਚ, ਭਾਵੇਂ ਸਾਰੇ ਲੋਕ ਇਹਦੀ ਮਾਰ ਥੱਲੇ ਆ ਉਹਨਾਂ ਜ਼ਿਲ੍ਹਿਆਂ ਦੇ, ਪਰ ਸਭ ਤੋਂ ਵੱਧ ਮਾਰ ਆ ਜਿਹੜੀ ਉਹ ਗਰੀਬ ਲੋਕਾਂ ਤੇ ਪੈਂਦੀ ਹੈ ਇਹਦੀ।
ਸੋ ਅੱਜ ਜਦੋਂ ਅਸੀਂ ਇੱਥੇ ਇਕੱਠੇ ਹੋਏ ਹਾਂ, ਮੇਰਾ ਮਕਸਦ ਸੀ ਉਹਨਾਂ ਗੱਲਾਂ ਨੂੰ ਖੋਲ੍ਹਣਾ ਕਿ ਸਾਡੇ ਕੋਲੋਂ ਸਾਡੇ ਨਾਲ ਕਿੰਨੀ ਵੱਡੀ ਵਾਅਦਾ ਖਿਲਾਫੀ ਹੋਈ ਹੈ ਤੇ ਤੁਸੀਂ ਅੱਜ ਉਸ ਵਾਅਦਾ ਖਿਲਾਫੀ ਦੇ ਖਿਲਾਫ, ਉਸ ਵਾਅਦਾ ਖਿਲਾਫੀ ਨੂੰ ਸਮਝਣ ਲਈ ਉਹਦੇ ਨਾਲ ਲੜਨ ਲਈ ਕਦੋਂ ਇਕੱਠੇ ਹੋਏ ਹੋ?
ਕਿਉਂਕਿ ਅਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਇੱਕ ਪੱਤਰਕਾਰ ਨੇ ਸਟੋਰੀ ਕੀਤੀ ਕਿ ਲੋਕਾਂ ਨੂੰ ਬਚਾਉਣ ਦੇ ਵਾਸਤੇ ਖੇਤਾਂ ਦਾ ਰਾਜਾ ਟਰੈਕਟਰ ਆ ਜਿਹੜਾ, ਉਹ ਬਹੁਤ ਕੰਮ ਕਰ ਰਿਹਾ, ਪਰ ਖੇਤ ਮਜ਼ਦੂਰ ਤਾਂ ਟਰੈਕਟਰ ਤੋਂ ਵਾਂਝੇ ਆ, ਉਹ ਸਭ ਤੋਂ ਪਹਿਲਾਂ ਮਾਰ ਥੱਲੇ ਆਉਂਦੇ ਆ, ਉਹਨਾਂ ਦੇ ਘਰ ਮਾੜੇ ਹੁੰਦੇ ਆ, ਉਹ ਛੇਤੀ ਰੁੜ ਜਾਂਦੇ ਆ ਤੇ ਗਰੀਬ ਕਿਸਾਨਾਂ ਦਾ ਵੱਡਾ ਨੁਕਸਾਨ ਹੁੰਦਾ। ਇਸ ਕਰਕੇ ਇਸ ਸਮਾਜ ਦੀ ਸਭ ਤੋਂ ਹੇਠਲੀ ਕੰਨੀ ਤੇ ਵਿਚਰਦੇ ਖੇਤ ਮਜ਼ਦੂਰਾਂ ਨੂੰ ਪੈਰਾਂ ਸਿਰ ਕਰਨ ਵਾਸਤੇ, ਸਮਾਜ 'ਚ ਮਾਣ ਸਨਮਾਨ ਕਾਇਮ ਕਰਨ ਵਾਸਤੇ ਉਹਨਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਏ ਤੋਂ ਬਿਨਾਂ ਹੋਰ ਕੋਈ ਰਾਹ ਨਹੀਂ।
ਤੇ ਤੁਹਾਨੂੰ ਇਹ ਪਤਾ ਹੈ ਕਿ ਇਹ ਲੜਾਈ ਕਿੰਨੀ ਵੱਡੀ ਹੈ, ਇਹ ਜ਼ਮੀਨ ਨਾਲ ਜੁੜੀ ਹੈ, ਇਹ ਇੱਥੋਂ ਦੇ ਵਿਕਾਸ ਦੇ ਮਾਡਲ ਨਾਲ ਜੁੜੀ ਹੈ, ਇਹ ਇੱਥੋਂ ਦੇ ਲੋਕਾਂ ਦਾ, ਇਸ ਮੁਲਕ ਦੇ ਜਿਹੜੇ ਰਿਸੋਰਸਸ ਨੇ, ਉਹਨਾਂ ਦੇ ਵਿੱਚ ਹਿੱਸੇਦਾਰੀ ਦੇ।
ਇਹ ਰਾਹ ਔਖਾ ਹੈ, ਇਹ ਵੋਟਾਂ ਵਾਲੀਆਂ ਪਾਰਟੀਆਂ ਨੇ ਨਹੀਂ ਲੈ ਕੇ ਆਉਣਾ। ਇਹ ਸੰਘਰਸ਼ਾਂ ਦੇ ਰਾਹੀਂ ਲੜ ਕੇ ਇਸ ਰਾਹ ਨੂੰ ਅੱਗੇ ਵਧਾਇਆ ਜਾ ਸਕਦਾ। ਇਹ ਅੱਜ ਦੇ ਕਨਵੈਨਸ਼ਨ ਦਾ ਸਾਡਾ ਮੇਨ ਜਿਹੜਾ ਏਜੰਡਾ ਹੈ।